ਪੰਜਾਬ ਸਰਕਾਰ ਦੇ ਸਹਿਯੋਗ ਸਦਕਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਗੁਰਦਾਸਪੁਰ ਵਾਸੀਆਂ ਨੂੰ ਕਲਾ ਕੇਂਦਰ ਦਾ ਖੂਬਸੂਰਤ ਤੋਹਫਾ ਦਿੱਤਾ ਗਿਆ ਹੈ ਡਿਪਟੀ ਕਮਿਸ਼ਨਰ ਡਾਟਰ ਹਿਮਾਸ਼ੂ ਅਗਰਵਾਲ ਦੇ ਜਿਤਨਾ ਸਦਕਾ ਜ਼ਿਲ੍ਹਾ ਹੈਰੀਟੇਜ ਸੁਸਾਇਟੀ ਵੱਲੋਂ ਕਲਾ ਕੇਂਦਰ ਗੁਰਦਾਸਪੁਰ ਦੀ ਮੁਰੰਮਤ ਕਰਵਾ ਕੇ ਇਸ ਨੂੰ ਮੁੜ ਸੁਰਜੀਤ ਕੀਤਾ ਗਿਆ ਹੈ ਡਿਪਟੀ ਕਮਿਸ਼ਨਰ ਡਾਟਰ ਹਿਮਾਸ਼ੂ ਅਗਰਵਾਲ ਅਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਅੱਜ ਕਲਾ ਕੇਂਦਰ ਗੁਰਦਾਸਪੁਰ ਦਾ ਸਾਂਝੇ ਤੌਰ ਤੇ ਉਦਘਾਟਨ ਕਰਕੇ ਇਸ ਨੂੰ ਲੋਕ ਅਰਪਣ ਕੀਤਾ ਗਿਆ एसएसएन कॉलेज की विद्यार्थना आ रहे थे तुम्हें आज गुरुवेंद्र मैडम आ गए हो तुम आज स्टेज पे आप भी परफॉर्म करना एक बहुत वे परफॉर्म करने का हौसला हो ये इधर आके पता इधर दो कहीं

ਸਰਵਕਲ ਦੇ ਮਲੇੜਾ ਨਵੇਂ ਯੂਵਕ ਕੇਂਦਰ ਜਿਹੜੇ ਅੱਜ ਹੁਣ ਘਟ ਰਿਹਾ ਹੈਗਾ ਤਾਂ ਦੱਸੋ। ਅੱਜ ਜੀ ਬੜਾ ਇਹ ਭਾਗਾ ਵਾਲਾ ਦਿਨ ਹੈ ਸਾਡੇ ਗੁਰਦਾਸਪੁਰ ਸ਼ਹਿਰ ਲਈ ਕਿ ਸਾਡੀ ਇੱਕ ਬੜੀ ਇਤਿਹਾਸਿਕ ਇਮਾਰਤ ਕਲਾ ਕੇਂਦਰ ਗੁਰਦਾਸਪੁਰ ਨੂੰ ਰੈਨੋਵੇਟ ਕਰਕੇ ਉਹਦਾ ਦੁਬਾਰਾ ਮੁੜ ਉਦਘਾਟਨ ਕੀਤਾ ਗਿਆ ਹੈ। ਇਹ ਬਹੁਤ ਹੀ ਸਾਡੇ ਲਗਭਗ 60-70 ਸਾਲ ਪੁਰਾਣੀ ਬਿਲਡਿੰਗ ਹੈ ਜਿਹਦੇ ਵਿੱਚ ਬਹੁਤ ਸੇ ਗੁਰਦਾਸਪੁਰ ਵਸਿਆਂ ਦੀਆਂ ਯਾਦਾਂ ਵੀ ਜੁੜੀਆਂ ਨੇ। ਕਿਉਂਕਿ ਆਪਣੇ ਬਚਪਨ ਦੇ ਸਮੇਂ ਉਹਨਾਂ ਨੇ ਇੱਥੇ ਕਲਾ ਨਾਲ ਆਪਣੀ ਕਲਾਸਿਸ ਲਿਆ ਸੀ ਭਾਵੇਂ ਉਹ 뮤직 ਦੀ ਕਲਾਸਿਸ ਸੀ ਕੋਈ ਸਿਤਾਰ ਦੀ ਵੀਨਾ ਦੀ ਮੈਨੂੰ ਦੱਸਿਆ ਗਿਆ ਕਾਫੀ ਇਹ ਜਿਹੜਾ ਇੱਕ ਐਕਟੀਵਿਟੀ ਦਾ ਹੱਬ ਰਹਿੰਦਾ ਸੀਗਾ ਕਲਾ ਕੇਂਦਰ ਬਟ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਜਿਹੜਾ ਕੇਂਦਰ ਸੀ ਇਹ ਬੰਦ ਹੋ ਚੁੱਕਿਆ ਸੀਗਾ ਕੋਵਿਡ ਟਾਈਮ ਤੋਂ ਦੀ ਵਰਤੋਂ ਬਿਲਕੁਲ ਬੰਦ ਹੋ ਗਈ ਸੀ ਜਿਸ ਕਰਕੇ ਇਹ ਇਮਾਰਤ ਬਿਲਕੁਲ ਖਸਤਾ ਹਾਲ ਹੋ ਚੁੱਕੀ ਸੀ ਪਰ ਗੁਰਦਾਸਪੁਰ ਵਾਸੀਆਂ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਨੂੰ ਰੈਨੋਵੇਟ ਕਰਵਾਇਆ ਗਿਆ ਮੈਂ ਧਨਵਾਦੀ ਵੀ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਜਿਹੜਾ ਇਹ ਉਪਰਾਲਾ ਕੀਤਾ ਗਿਆ ਸੀ ਉਹਦੇ ਸਦਕਾ ਅਸੀਂ ਇਹਦਾ ਅੱਜ ਉਗਾਟਨ ਕੀਤਾ ਇਸ ਇਮਾਰਤ ਦੇ ਵਿੱਚ ਹੁਣ ਲਗਾਤਾਰ ਛੋਟੇ ਬੱਚਿਆਂ ਲਈ ਕਲਾਸਾਂ ਲਾਈਆਂ ਜਾਣਗੀਆਂ ਭਾਵੇਂ ਉਹ ਆਰਟ ਨਾਲ ਰਿਲੇਟਡ ਹੈ ਡਰਾਮਾ ਨਾਲ ਰਿਲੇਟਡ ਹੈ theater ਮਿਊਜ਼ਿਕ ਡਾਂਸ ਹਰ ਤਰ੍ਹਾਂ ਦੀ ਕਲਾਸ ਇੱਥੇ ਜਿਹੜੀ ਸ਼ੁਰੂ ਕੀਤੀ ਜਾਊਗੀ ਮੈਂ ਸਾਰੇ ਵਾਸੀਆਂ ਨੂੰ ਗੁਦਾਸਪੁਰ ਵਾਸੀਆਂ ਨੂੰ ਸੱਦਾ ਦਿੰਦਾ ਕਿ ਆਪਣੇ ਬੱਚਾ ਨੂੰ ਇੱਥੇ ਇਹਨਾਂ ਕਲਾਸਾਂ 'ਚ ਐਨਰੋਲ ਕਰਾਓ ਤਾਂ ਕਿ ਜਿਹੜਾ ਇੱਕ ਕਲਾ ਕੇਂਦਰ ਹੈ ਇਹ ਲਗਾਤਾਰ ਐਕਟਿਵ ਰਹੇ ਚੱਲਦਾ ਰਹੇ ਤੇ ਕਲਾ ਨੂੰ ਵਿਕਸਿਤ ਕਰਨ ਦਾ ਜਿਹੜਾ ਇਹ ਉਪਰਾਲਾ ਸਾਡਾ ਇਹ ਕਾਮਯਾਬ ਹੋਵੇ ਕਿਨੇ ਲੱਗ ਤਾ ਜਿਹੜਾ ਇਹ ਲਗਾਤਾਰ ਸਾਡਾ ਜੀ ਲਗਭਗ 6 ਮਹੀਨੇ ਹੋ ਗਏ ਆ ਜਿਵੇਂ ਜਿਵੇਂ ਸਾਨੂੰ ਕੋਈ ਕੰਟਰੀਬਿਊਸ਼ਨ ਆਂਦਾ ਸੀਗਾ ਯਾ ਸਾਡੀ ਹੈਰੀਟੇਜ ਡਿਸਟ੍ਰਿਕਟ ਹੈਰੀਟੇਜ ਸੁਸਾਇਟੀ ਵਿਲ ਜੋ ਜੋ ਸਾਨੂੰ ਲੱਗਾ ਬਹੁਤ ਛੋਟੀ ਛੋਟੀ ਕੋਸ ਨਾਲ ਪਹਿਲਾਂ ਇੱਕ ਕਮਰਾ ਕੀਤਾ ਫਿਰ ਦੋ ਕਮਰੇ ਕੀਤੇ ਫਿਰ ਛੇ ਕਮਰੇ ਕੀਤੇ ਫਿਰ ਹਾਲ ਕੀਤਾ ਇਹਦੀ ਛੋਟੀ ਛੋਟੀ ਕੋਸ ਬਹੁਤ ਵਹਿ ਜਾਂਦੀ ਹੈ ਬਟ ਇਹ ਹਜੇ ਵੀ ਸਾਡਾ ਇੱਕ ਟੀਚਾ ਇਹੀ ਹੈ ਕਿ ਇਹਨੂੰ ਕੰਟੀਨਿਊਸ ਅਸੀਂ ਇਹਦੇ ਵਿੱਚ ਕੁਝ ਨਾ ਕੁਝ ਐਡ-ਆਨ ਕਰਦੇ ਰਹੀਏ ਆਜ ਜਲਸੀ ਇਹਦਾ ਉਗਾਟਨ ਇਸ ਕਰਕੇ ਕੀਤਾ ਹੈ ਕਿ ਹੁਣ ਇਹ ਚੱਲਣ ਯੋਗ ਹੋ ਗਿਆ ਹੈਗਾ ਇੱਥੇ ਅਸੀਂ ਕਲਾਸਾਂ ਵੀ ਲਾਵਾਂਗੇ ਤੇ ਲਗਾਤਾਰੀ ਵਧੇ ਕਰਾਂਗੇ ਗੁਰਦਾਸਪੁਰ ਲਈ ਬੜਾ ਖੁਸ਼ੀ ਦਾ ਮਕਾਮ ਹੈ ਕਿ ਗੁਰਦਾਸਪੁਰ ਦੇ ਵਿੱਚ ਜਿਹੜੀ ਇੱਕ ਬਹੁਤ ਪੁਰਾਣੀ ਇਤਿਹਾਸਿਕ ਸੰਸਥਾ ਕਲਾ ਕੇਂਦਰ ਜਿਹੜੀ ਪਿਛਲੇ 20 ਸਾਲਾਂ ਤੋਂ ਅਣਗੋਲੀ ਪਈ ਸੀਗੀ ਨੈਗਲੈਕਟਡ ਸੀਗੀ ਔਰ ਬਿਲਡਿੰਗ ਖਸਤਾ ਹਲਤ ਚ ਸੀਗੀ ਅੱਜ ਉਸ ਸੰਸਥਾ ਨੂੰ ਦੁਬਾਰਾ ਰੈਨੋਵੇਟ ਕਰਕੇ ਲੋਕਾਂ ਨੂੰ ਸਪਰਸ਼ਤ ਕੀਤਾ ਉਹਦੇ ਲਈ ਮੈਂ ਪੰਜਾਬ ਸਰਕਾਰ ਦਾ ਔਰ ਖਾਸ ਕਰਕੇ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਡਿਸਟ੍ਰਿਕਟ ਦੇ ਡਿਪਟੀ ਕਮਿਸ਼ਨਰ ਸ਼੍ਰੀ ਹਮਨ ਸ਼ੋਗਰਵਾਲ ਜੀ ਉਹਨਾਂ ਦੀ ਸਾਰੀ ਟੀਮ ਔਰ ਡਿਸਟ੍ਰਿਕਟ ਹੈਰੀਟੇਜ ਦੇ ਜਿੰਨੇ ਆਫਿਸ ਬੇਰਜ਼ਾ ਨੰਬਰ ਸਾਹਿਬਾਨ ਨੇ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਇੱਕ ਕਲਾ ਦਾ ਕੇਂਦਰ ਪਿਛਲੇ ਕਈ ਸਾਲਾਂ ਤੋਂ ਇੰਦਾ ਪਿਆ ਸੀ ਅੱਜ ਉਹਨਾਂ ਨੂੰ ਵਧੀਆ ਅ ਬਹੁਤ ਵਧੀਆ ਦੇਖ ਬਣਾ ਕੇ ਵਧੀਆ ਨੂੰ ਰੈਨੋਵੇਟ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ ਇਹ ਸੰਸਥਾ ਦੇ ਨਾਲ ਗੁਰਦਾਸਪੁਰ ਦਾ ਇਤਿਹਾਸ ਵੀ ਜੁੜਿਆ ਸਾਡੇ ਇੱਥੇ ਪੁਰਾਣੇ ਮੰਦ ਫੈਮਿਲੀ ਮੰਦ ਨਿੰਨਨਾਥ ਕੌਸ਼ਲ ਜੀ ਸਰ ਜਿਨ੍ਹਾਂ ਦੇ ਧਰਮ ਪ੍ਰਤੀ ਬਹੁਤ ਸਤਿਕਾਰਯੋਗ ਸ਼੍ਰੀਮਤੀ ਿਰਮਲਾ ਕੌਸ਼ਲ ਜੀ ਉਹਨਾਂ ਨੂੰ ਸੰਗੀਤ ਦੇ ਵਿੱਚ ਬਹੁਤ ਰੁਚੀ ਸੀਗੀ ਔਰ ਉਹਨਾਂ ਨੇ ਉਸ ਵਕਤ 1962 ਦੇ ਵਿੱਚ ਇਹ ਜਿਹੜੀ ਸੰਸਥਾ ਸਥਾਪਿਤ ਕੀਤੀ ਸੀਗੀ ਔਰ ਇਹਦੇ ਚ ਲਗਾਤਾਰ ਉਹਨਾਂ ਦਿਨਾਂ ਦੇ ਵਿੱਚ ਕਲਾਸਿਸ ਚੱਲਦੀਆਂ ਸੀ ਪਾਵੇਂ ਡਾਂਸਿਸ ਦੀਆਂ ਸੀਗੀਆਂ ਇਨਸਟਰੂਮੈਂਟ ਦੀਆਂ ਸੀਗੀਆਂ ਲੋਕ ਸਤਾਰ ਸਿੱਖਣ ਆਉਂਦੇ ਸੀਗੇ ਔਰ ਐਕਟੀਵਿਟੀਜ਼ ਇੱਥੇ ਹੁੰਦੀਆਂ ਸੀਗੀਆਂ ਸੋ ਮੈਂ ਸਮਝਣਾ ਕਿ ਉਹ ਜਿਹੜੇ ਪਿਛਲੇ ਸਾਲਾਂ ਤੋਂ ਇਹ ਚੀਜ਼ ਜਿਹੜੀ ਅੰਗੋਲੀ ਗਈ ਸੀ ਉਹਨੂੰ ਦੁਬਾਰਾ ਅੱਜ डिस्ट्रिक एडमिनिस्ट्रेशन ने लोगों तैयार करके समर्पित किया मैं ये महसूस करना है कि जो सा अमीर विरसा जी पंजाब की संस्कृति जहाँ एक कल्चर वो अगली पीढ़ी तक पहुँचा बहुत जरूरी है और खास करके गुरदासपुर एक ऐसा शहर है जितने प्लेटफॉर्म नहीं व्डे शहरों के लिए प्लेटफॉर्म मिल जाते हैं उस प्लेटफॉर्म जरा प्रोवाइड किया सारे बधाई दे पात्र ने और मैं अज ਅਲਾਕੇ ਵਾਸੀਆਂ ਨੂੰ ਵੀ ਮੁਬਾਰਕ ਦਿਨਾ ਇੱਕ ਬਹੁਤ ਵਧੀਆ ਕਦਮ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਚੁੱਕ ਕੇ ਇਸ ਸ਼ਹਿਰ ਨੂੰ ਇੱਕ ਬਹੁਤ ਵੱਡੀ ਫੈਸਿਲਿਟੀ ਜਿਹੜੀ ਆ ਅੱਜ ਉਹ ਪ੍ਰੋਵਾਈਡ ਕੀਤੀ ਆ ਅੱਜ ਅਸੀਂ ਇਹ ਮਿਲ ਕੇ ਨੂੰ ਦੁਬਾਰਾ ਲੋਕਾਂ ਨੂੰ ਸਮਰਪਿਤ ਕੀਤਾ ਔਰ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਅਪੀਲ ਕਰੂੰਗਾ ਔਰ ਸਾਡੇ ਜਿਹੜੇ ਹੈਰੀਟੇਜ ਸੁਸਾਇਟੀ ਦੇ ਮੈਂਬਰਸ ਨੇ ਆ ਬਹੁਤ ਵਧੀਆ ਕਲਾਕਾਰ ਨੇ ਹਰਮਨ ਜੀ ਆਰਟਿਸਟ ਵੀ ਨੇ ਕਲਤੀ ਜੀ ਨੇ ਮੰਦਰ ਜੀ ਨੇ ਇਹ ਸਾਰੇ ਕੁਛ ਨਾ ਕੁਐਕਟੀਵਿਟੀ ਜਿਹੜੀਆਂ ਨੇ ਇੱਥੇ ਜ਼ਰੂਰ ਕਰਾਉਂਦੇ ਰਹੋ ਔਰ ਖਾਸ ਕਰਕੇ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਜ਼ਰੂਰ ਜੋੜੋ ਤਾਂ ਕਿ ਉਹ ਸਕਟਿਟੀ ਦੇ ਵਿੱਚੋਂ ਵੀ ਹੋ ਡੋਨਰ ਪ੍ਰਾਪਤ ਕਰ ਚੱਕਣ ਪੜਾਈ ਦੇ ਨਾਲ-ਨਾਲ ਜਿਸ ਵਕਤ ਬੱਚਾ ਕਲਚਰਲ ਐਕਟੀਵਿਟੀਜ਼ ਦੇ ਵਿੱਚ ਅੱਗੇ ਨਿਕਲਦਾ ਤੇ ਉਹਦੀ ਜ਼ਿੰਦਗੀ ਜਿਹੜੀ ਆ ਉਹ ਮੁਕਮਲ ਹੁੰਦੀ ਆ ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਮੁਬਾਰਕ ਔਰ ਇਹ ਜਿਹੜੀ ਸੰਸਥਾ ਜਿਹਦੇ ਨਾਲ ਮੈਂ ਕਿਹਾ ਕਿ ਗਰਮ ਇਤਿਹਾਸ ਹੈ ਗੁਰਦਾਸਪੁਰ ਦਾ ਅੱਜ ਉਹ ਦੁਬਾਰਾ ਲੋਕਾਂ ਨੂੰ ਸਮਰਪਿਤ ਕੀਤੀ ਜਿਸ ਤਰ੍ਹਾਂ ਕਿ ਅੱਜ ਦਾ ਪ੍ਰੋਗਰਾਮ ਤੁਸੀਂ ਕਵਰ ਕੀਤਾ ਆ ਮਾਨਜੋ ਢੀ ਸਾਬ ਨੇ ਵੀ ਮੈਂ ਅਦਰ ਤੋਂ ਪਹਿਲਾਂ ਦੱਸਿਆ ਕਿ ਜਿਹੜੀ ਬਿਲਡਿੰਗ ਕਲਾ ਕੇ ਅੰਦਰ ਗੁਰਦਾਸਪੁਰ ਇਹ ਬੜੀ ਇਤਿਹਾਸਿਕ ਬਿਲਡਿੰਗ ਆ ਇਹ ਪਿਛਲੇ ਤਕਰੀਬਨ 20 ਸਾਲ ਤੋਂ ਜਿਹੜੀ ਉਹ ਬੰਦ ਸੀਗੀ ਔਰ ਇਹਦੀ ਰੈਨੋਵੇਸ਼ਨ ਜਿਹੜੀ ਉਹ ਹੋਣ ਵਾਲੀ ਸੀਗੀ ਮਾਨਜੋ ਢੀ ਸਾਬ ਨੇ ਜਦੋਂ ਦਾ ਇਹ ਜਾਣ ਕੀਤਾ ਉਦੋਂ ਹੀ ਉਹਨਾਂ ਨੇ ਕਾਫੀ ਸਾਰੀਆਂ ਜਿਹੜੀਆਂ ਸਾਡੀਆਂ ਬਿਲਡਿੰਗਸ ਸਾਡੀਆਂ ਗੇਮਸ ਸਾਡੀਆਂ ਗਰਾਊਂਡਾਂ ਨੂੰ ਕਾਫੀ ਇਤਸ਼ਾਹ ਦਿੱਤਾ ਆ ਉਸੇ ਲੜੀ ਦੇ ਵਿੱਚ ਕਲਾ ਕੇਂਦਰ ਵੀ ਸਾਡੀ ਡੀ ਸਾਹਿਬ ਦੀ ਇੱਕ ਜਿਹੜਾ ਸੁਪਨਾ ਸੀਗਾ ਕਿ ਇਹ ਬਿਲਡਿੰਗ ਵੀ ਜਿਹੜੀ ਆ ਲੋਕਾਂ ਨੂੰ ਸਮਰਪਿਤ ਕੀਤੀ ਜਾਵੇ ਉਸੇ ਸਬੰਧ ਦੇ ਵਿੱਚ ਅੱਜ 18 ਤਰੀਕ ਨੂੰ ਇਹਦਾ ਉਦਘਾਟਨ ਜਿਹੜਾ ਕਰ ਦਿੱਤਾ ਗਿਆ ਆ ਤੇ ਹੁਣ ਅਸੀਂ ਇਹਦੇ ਵਿੱਚ ਜਿਹੜੇ ਬੱਚੇ ਜਿਹੜੇ ਸਾਡੇ ਸਕੂਲਾਂ ਕਾਲਜਾਂ ਦੇ ਜਾਂ ਜਿਹੜੇ ਆਮ ਬੱਚੇ ਆ ਉਹਨਾਂ ਨੂੰ ਸ਼ਾਮ ਦੀਆਂ ਕਲਾਸਾਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਜਿਹੜੇ ਬੱਚੇ ਕਿ ਇੱਥੇ ਸੰਗੀਤ ਵੋਕਲ ਇਨਸਟਰੂਮੈਂਟਲ ਡਾਂਸ ਕਲਾਸ ਕਥਕ ਔਰ ਉਹਦੇ ਨਾਲ ਨਾਲ theater ਉਹਦੇ ਨਾਲ ਆਰਟ ਐਂਡ ਕਰਾਫਟ ਦੀ ਜਿਹੜੀਆਂ ਕਲਾਸਿਸ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਾਡਾ ਜਿਹੜਾ ਇਹ ਓਪਨ ਹੋ ਚੁੱਕਿਆ ਹੈ ਤੁਸੀਂ ਕਿਸੇ ਵੇਲੇ ਵੀ ਆਪਣੇ ਬੱਚਿਆਂ ਦੀ ਰੋਲ ਮੈਂਟ ਕਿਸੇ ਸਮੇਂ ਵੀ ਆ ਕੇ ਸਾਡੇ ਨਾਲ ਇੱਥੇ ਕਰਵਾ ਸਕਦੇ ਹੋ ਔਰ ਸਾਡੇ ਕੋਲ ਟੀਚਰ ਵੀ ਅਵੇਲੇਬਲ ਹੈ ਜਿਸ ਤਰ੍ਹਾਂ ਇਹ ਪਹਿਲਾਂ ਚੱਲਦਾ ਸੀਗਾ ਜਿਹੜੀ ਇਹਦੀ ਮੌਲਿਕਤਾ ਸੀਗੀ ਉਸੇ ਮੌਲਿਕਤਾ ਨਾਲ ਅਸੀਂ ਇਸ ਨੂੰ ਜਿਹੜਾ ਕਲਾ ਕੇਂਦਰ ਦੀ ਜਿਹੜੀ ਆ ਅਸੀਂ ਬਣਾ ਕੇ ਰੱਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਸਾਡੇ ਕਿਹਾਗੇ ਅਸੀਂ ਹਰ ਮਹੀਨੇ ਕੋਈ ਨਾ ਕੋਈ ਫੰਕਸ਼ਨ ਹੁੰਦਾ ਰਹੇਗਾ ਜੀ ਹਾਂ ਬਿਲਕੁਲ ਬਿਲਕੁਲ ਇੱਥੇ ਹਰ ਮਹੀਨੇ ਜਿਸ ਤਰ੍ਹਾਂ ਪਾਸ਼ਾ ਅਫਸਰ ਮੇਰੇ ਨਾਲ ਖੜੇ ਨੇ ਕਲਦੀ ਸਾਹਿਬ ਨੇ ਹੋਰ ਵੀ ਜਿਹੜੇ ਸਾਡੇ ਜ਼ਿਲ੍ਹੇ ਦੇ ਅਫਸਰ ਨੇ ਜਿਹੜੇ ਵਕ ਵਕ ਜਿਹੜੇ ਬੱਚਿਆਂ ਨਾਲ ਜਿਨ੍ਹਾਂ ਦਾ ਸਿੱਧਾ ਤਾਲ ਮੇਲਿਆ ਪਰਮਿੰਦਰ ਸੈਣੀ ਜੀ ਨੇ ਇਹ ਸਾਰੇ ਜਿਹੜੇ ਵੱਖਰੇ ਵੱਖਰੇ ਪ੍ਰੋਗਰਾਮ ਕਰਾਉਂਦੇ ਸੀਗੇ ਵਕ ਵਕ ਸਕੂਲਾਂ ਜਾ ਕੇ ਉਹ ਸਾਰਾ ਅਸੀਂ ਹੁਣ ਇੱਥੇ ਇਸ ਕਲਾ ਕੇਂਦਰ ਨੂੰ ਸੈਂਟਰਲਾਈਜ਼ ਕਰਾਂਗੇ ਔਰ ਹਰ ਮਹੀਨੇ ਹਰ ਵਿਭਾਗ ਆਪਣਾ ਜਿਹੜਾ ਇੱਥੇ ਐਜੂਕੇਸ਼ਨ ਭਾਸ਼ਾ ਅਫਸਰ ਕਲਚਰਲ ਸਾਡੇ ਵੱਲੋਂ ਹੋਰ ਸਕੂਲਾਂ ਨੂੰ ਔਰ ਆਮ ਐਨਜੀਓ ਜਿਹੜੀਆਂ ਸੰਸਥਾਵਾਂ ਨੇ ਸ਼ਹਿਰ ਦੀਆਂ ਉਹਨਾਂ ਨੂੰ ਵੀ ਸਾਡੇ ਵੱਲੋਂ ਖੁੱਲਾ ਸੱਦਾ ਕਿ ਆਪਣੇ ਪ੍ਰੋਗਰਾਮ ਜਿਹੜੇ ਇੱਥੇ ਆਣ ਕੇ ਕਰਨ ਅਸੀਂ ਇਹਦਾ ਸਾਰਿਆਂ ਲਈ ਸਾਡਾ ਓਪਨ ਹੈ। ਕਿੰਨਾ ਇਹਦੇ ਲੱਗਦਾ ਹੈ ਜਿਹੜੇ ਇਹਦੇ ਐਸਟੀਮੇਟਡ ਕਰੀਬ ਜਿਹੜੀ ਆ ਲਾਗਤ ਜਿਹੜੀ ਹੁਣ ਤੱਕ 25 ਲੱਖ ਦੇ ਆਸ-ਪਾਸ ਆ ਚੁੱਕੀ ਆ ਕਿਉਂਕਿ ਸਮਾਂ ਪੈ ਪੈ ਕੇ ਟਾਈਮ ਮਤਲਬ ਸ਼ਿਫਟਾਂ ਦੇ ਵਿੱਚ ਇਹ ਬਣਿਆ ਪਹਿਲਾਂ ਰੂਮ ਬਣੇ ਫਿਰ ਉੱਪਰ ਆਡੀਟੋਰੀਅਮ ਬਣਿਆ ਫਿਰ ਉਹਦੇ ਰਿਪੇਅਰ ਦਾ ਕੰਮ ਹੋਇਆ ਸਾਰਾ ਇਹ ਇੰਨੀ ਕੁ ਦੀ ਜਿਹੜੀ ਹੈਗੀ ਲਾਗਤ ਜਿਹੜੀ ਆ ਚੁੱਕੀ ਆ ਹਾਲੇ ਦੇ ਵਿੱਚ ਜਿਹੜੀ ਅੰਦਰ ਕੁਰਸੀਆਂ ਲੱਗਣ ਵਾਲੀਆਂ ਨੇ ਦੋ ਤਿੰਨ ਚੀਜ਼ਾਂ ਸਾਡੀਆਂ ਹੈਗੀਆਂ ਨੇ ਅਸੀਂ 1 ਮਹੀਨੇ ਦੇ ਅੰਦਰ ਇਹ ਕੰਪਲੀਟ ਕਰ ਲੈਣਾ ਹੈ